ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope you ਠੀਕ ਹੋਵੋਗੇ। ਆਹ ਸਾਡੇ ਅੱਜ ਗਿੱਲ ਸਾਹਿਬ ਲੱਗੇ ਹੋਏ ਆ ਗੰਨਿਆਂ ਨੂੰ ਵੱਢਣ ਤੇ ਅੱਜ ਇਹ ਜਗ੍ਹਾ ਸਾਰੀ ਖਾਲੀ ਕਰਾਂਗੇ। ਦੇਖੋ, ਗੰਨੇ ਹੋਏ ਵੈਸੇ ਬਹੁਤ ਵਧੀਆ। ਇਹ ਸਾਰੇ ਅੱਜ ਵੱਢਾਂਗੇ ਤੇ ਨਵੇਂ ਲਾਵਾਂਗੇ। ਇਹ ਨਾ ਐਕਚੁਅਲੀ ਵਿਚਾਲੇ ਲਗਾਏ ਹੋਏ ਸੀ ਪਿਛਲੀ ਵਾਰ ਅਸੀਂ, ਤੇ ਹੁਣ ਇਸ ਸਾਈਡ ਤੇ ਨਹੀਂ ਲਾਉਂਦੇ, ਥੋੜ੍ਹਾ ਜਿਹਾ ਪਿੱਛੇ। ਇਹ ਹੈ ਸਾਡਾ ਕਿਚਨ ਗਾਰਡਨ, ਜਿਹਦੇ ਵਿੱਚ ਆਪਾਂ ਤਾਂ ਸਾਰੀਆਂ ਚੀਜ਼ਾਂ ਘਰ ਦੀਆਂ ਹੀ ਉਗਾਉਂਦੇ ਹਾਂ। ਆਹ ਦੇਖੋ, ਗਿੱਲ ਸਾਹਿਬ ਥੱਕ ਗਏ ਤੇ ਮੈਂ ਕਿਹਾ ਚਲੋ ਮੈਂ ਵੀ ਟਰਾਈ ਕਰਦੀ ਹਾਂ ਇੱਕ ਅੱਧਾ, ਤੇ ਜ਼ਿਆਦਾ ਤਾਂ ਨਹੀਂ, ਚਲੋ ਇੱਕ ਦੋ ਤਾਂ ਵੱਢੇ ਹੀ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਾਂ ਨੂੰ ਹਜੇ ਜ਼ਿਆਦਾ ਇਸ ਚੀਜ਼ ਦਾ ਹਿਸਾਬ ਹੈ ਨਹੀਂ ਗਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਕਰਦੇ ਨੂੰ ਆ ਹੀ ਜਾਂਦਾ। ਇਹ ਆ ਸਾਡਾ ਥੱਲੇ ਵਾਲਾ ਵਿਹੜਾ ਜੀ। ਇੱਥੇ ਸਾਰੇ ਲਾਈਆਂ ਹੋਈਆਂ ਸਬਜ਼ੀਆਂ, ਲਸਣ, ਪਿਆਜ਼, ਮਿਰਚਾਂ, ਸਾਰਾ ਕੁਛ। ਅੱਜ ਥੋੜ੍ਹੀ ਥੋੜ੍ਹੀ ਧੁੰਦ ਹੈਗੀ ਆ ਤੇ ਥੋੜ੍ਹਾ ਜਿਹਾ ਮੌਸਮ ਹੈਗਾ ਵੀ ਠੰਡ ਜਿਹੀ ਵਾਲਾ। ਉਸ ਤੋਂ ਬਾਅਦ ਤਾਂ ਚਲੋ ਹੋ ਹੀ ਜਾਂਦਾ ਵਾ। ਯਾਰ, ਮੇਰੇ ਕੋਲ ਤਾਂ ਵੱਢੇ ਨਹੀਂ ਗਏ ਤੇ ਚਲੋ ਗਿੱਲ ਸਾਹਿਬ ਆ ਗਏ ਆ। ਆਹ ਮੇਰੀ ਬੇਟੀ ਹੋ ਗਈ ਹੈ ਤਿਆਰ ਤੇ ਹੁਣ ਇਹਦਾ ਸਕੂਲ ਚਲੀ ਜਾਊ। ਆਹ ਦੇਖੋ, ਜਿਹੜੇ ਹੈਗੇ ਆ ਥੋੜ੍ਹੇ ਜਿਹੇ ਵਧੀਆ, ਉਹਨਾਂ ਨੂੰ ਅੱਜ ਗਿੱਲ ਸਾਹਿਬ ਵੱਢਣ ਲੱਗੇ ਆ ਤੇ ਵੱਢ ਕੇ ਅੱਜ ਅੱਗੋਂ ਲਾ ਦਾਂਗੇ। ਹੁਣ ਇਹਨਾਂ ਦਾ ਮੌਸਮ ਆ, ਸੀਜ਼ਨ ਆ, ਲਾ ਦਾਂਗੇ ਤੇ ਫਿਰ ਅੱਗੋਂ ਕੰਮ ਆ ਜਾਣਗੇ, ਹੈ ਨਾ। ਤੇ ਜਿਹੜੇ ਕੋਈ ਐਕਸਟਰਾ ਵਾ, ਉਹਨਾਂ ਨੂੰ ਇੱਕ ਸਾਈਡ ਤੇ ਕੱਢ ਦਾਂਗੇ ਤੇ ਉਹ ਪੱਠਿਆਂ 'ਚ ਕੁਤਰ ਦਾਂਗੇ ਆਪਾਂ। ਔਖਾ ਵਾ ਹੈ ਤਾਂ ਕੰਮ ਥੋੜ੍ਹਾ ਜਿਹਾ, ਚਲੋ ਐਡਾ ਵੀ ਨਹੀਂ, ਪਰ ਆਪਣੇ ਘਰ ਦਾ ਕੰਮ ਆ, ਆਪਾਂ ਕਰ ਹੀ ਸਕਦੇ ਹਾਂ। ਇਹ ਜ਼ਿਆਦਾ ਤਾਂ ਸਾਡੇ ਗਿੱਲ ਸਾਹਿਬ ਆਪ ਹੀ ਕੰਮ ਕਰਕੇ ਜ਼ਿਆਦਾ ਖੁਸ਼ ਆ। ਦੇਖੋ, ਜਿਹੜਾ ਮੂਹਰੋਂ ਵੇਸਟੇਜ ਆ, ਉਹ ਕੱਟ ਕੱਟ ਕੇ ਦੂਸਰੀ ਸਾਈਡ ਤੇ ਮੈਂ ਇਹਨਾਂ ਨੂੰ ਗੰਨੇ ਫੜਾਈ ਜਾਂਦੀ ਹਾਂ। ਇਹ ਜਿਹੜੇ ਗੰਨੇ ਆ, ਉਹ ਅਲੱਗ ਕਰੀ ਜਾਂਦੇ ਆ ਤੇ ਜਿਹੜਾ ਮੂਹਰੋਂ ਵੇਸਟੇਜ ਆ, ਉਹ ਪੱਠਿਆਂ ਲਈ ਰੱਖੀ ਜਾਂਦੇ।